ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨੌ ਹੀਫਰਾਂ ਲੈ ਕੇ ਆਏ ਆ ਜੀ। ਜੇ ਆਪਾਂ ਜਾਤ ਬਰੀਡ ਦੀ ਗੱਲ ਕਰੀਏ ਤਾਂ ਵੀਰੇ ਅੰਤ ਕੋਈ ਨਹੀਂ, ਸਾਰੀਆਂ ਦੀਆਂ ਸਾਰੀਆਂ ਡੱਬੀਆਂ ਨੇ ਜੀ। ਹਮੇਸ਼ਾ ਇੱਥੇ ਵਿਕਰੀ ਵਾਲੇ ਨਗ ਹੁੰਦੇ ਆ ਜੀ ਤੇ ਹੁੰਦੀਆਂ ਹਮੇਸ਼ਾ ਵੱਛੀਆਂ ਹੀ ਆ ਜੀ। ਕੱਲਾ ਐਚ ਐਫ ਦਾ ਕੰਮ ਆ ਬਾਈ ਹੁਣਾਂ ਦਾ ਜੀ, ਸਾਫ ਸੁਥਰੇ ਨਗ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰ ਲਿਓ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੋਨੇ ਕੇ ਮਾਣੂਕੇ ਜੀ। ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਠੀਕ ਹੈ ਵੀਰੇ, ਅੱਜ ਨੌ ਨਗ ਆ ਜੀ।
ਹਾਂਜੀ ਬਰਾੜ ਸਾਹਿਬ, ਨੌ ਵੱਛੀਆਂ ਜੀ, ਅਹ ਸਾਰੀਆਂ ਫੁੱਲ ਬਰੀਡ ਦੇ ਵਿੱਚ ਖੀਰੀਆਂ ਵੱਛੀਆਂ।
ਠੀਕ ਹੈ ਜੀ, ਠੀਕ ਆ।
ਹਾਂਜੀ, ਇੱਥੋਂ ਹੀ ਕਰ ਲੈਂਦੇ ਆਪਾਂ।
ਕਿੱਧਰੋਂ ਸ਼ੁਰੂ ਕਰ ਗਏ ਜੀ? ਉਮਰ ਕਿੰਨੀ ਕੁ ਬੱਚੇ ਦੀ?
ਤੇ ਚਾਰ ਚਾਰ ਮਹੀਨੇ ਆ ਜੀ ਉਮਰ ਇਹਨਾਂ ਦੀ।
ਜੋੜਾ ਜੋੜਾ ਹੀ ਤੋਰਦੀ, ਠੀਕ ਆ, ਕਿਉਂਕਿ ਵੀਡੀਓ ਬਾਹਲੀ ਲੰਬੀ ਨਹੀਂ ਕਰਦੇ।
ਆ ਜੋੜਾ ਹੀ ਤੋੜ ਦਿੰਦੇ। ਹਾਂ ਹਾਂ, ਪਰ ਬਿਲਕੁਲ ਜੀ, ਬਸ
ਹਜੇ ਛੋਟੇ ਬੱਚੇ ਹੀ ਆ ਇਹ, ਦੁੱਧ ਪੀਣੋਂ ਹੀ ਹਟੇ ਹੋਣਗੇ ਹਜੇ ਤਾਂ। ਚਾਰ ਚਾਰ ਮਹੀਨੇ ਉਮਰ ਆ, ਪ੍ਰਿੰਟ ਬਾਹਲੇ ਸੋਹਣੇ ਆਏ ਆ ਇਹਨਾਂ ਦੇ।
ਬਾਲੇ ਚੰਗੇ ਪ੍ਰਿੰਟਾਂ ਦਾ ਤਾਂ ਅੰਤ ਹੀ ਕੋਈ ਨਹੀਂ।
ਪ੍ਰਿੰਟ ਦਾ ਤਾਂ ਆ ਤਲਿਆਰੇ ਦਾ ਕਰਦੀ ਆ ਥੋੜਾ ਜਿਹਾ,
ਆ ਹੁਣ ਆ ਹੁਣ ਪਿੰਜਰੇ ਚੋਂ ਆਈ ਆ ਨਿਕਲ ਕੇ, ਇਹ ਹੁਣ ਰੱਸਾ ਤਾਂ ਹੀ ਹਾਂ ਕਰਦੀ ਆ, ਦੇਖ ਲੈ ਕਿਵੇਂ।
ਫਿਰ ਤਲਿਆਰਾ ਕਿੱਥੇ ਪਵਾਉਣਾ ਇਹਨੇ ਤਾਂ। ਜਾਂ ਕੋਈ ਗੱਲ ਨਹੀਂ, ਬਚਾ ਕੇ ਕਾਹਨੂੰ ਧੱਕਾ ਨਾ ਕਰ। ਤੇ ਫੋੜ ਛਾਂਗ ਦੀ ਵੀਰੇ ਗਾਰੰਟੀ ਆ, ਕਿਸੇ ਦੀ ਨਹੀਂ ਹੋਣੀਗੀ, ਉਹਦੇ ਦੱਸਾਂਗੇ ਜੀ।
ਹਾਂਜੀ ਹਾਂਜੀ ਬਾਈ, ਜਿਹਦੇ ਹੋਊਗੀ ਦੱਸਾਂਗੇ। ਹਾਂ, ਜਿਹਦੇ ਹੋਊਗੀ ਦੱਸਾਂਗੇ।
ਇਹ ਉਹਨਾਂ ਵੀਰਾਂ ਵਾਸਤੇ ਤੋਹਫਾ ਜਿਨ੍ਹਾਂ ਦਾ ਬਜਟ ਥੋੜਾ।
ਹਾਂਜੀ, ਜਮਾ ਜਾਇਜ਼ ਜਿਹਾ ਰੇਟ ਹੋਊਗਾ ਤੇ ਬਰੀਡ ਉਹਨਾਂ ਨਹੀਂ ਕੋਈ ਨਹੀਂ ਦੱਸ ਸਕਦਾ ਵੀ ਬਰੀਡ ਘੱਟ ਹੋਊਗੀ।
ਠੀਕ ਆ, ਪਰ
ਦੇਖੀ ਬਰਾੜ, ਲੈ ਪਿੰਕ ਨੋਜ਼ ਆ, ਦੋਨਾਂ ਦੀ ਪਿੰਕ ਨੋਜ਼ ਆ ਤੇ ਗੁਲਾਬ ਕੋਈ ਥਾਣਾ, ਪਿੰਕ ਹੀ ਥਾਣਾ, ਚਾਰ ਚਾਰ ਥਾਣਾ।
ਹਾਂ ਸਹੀ, ਪਿੰਕ ਨੋਜ ਆ, ਪਿੰਕ ਨੋਜ ਆ। ਠੀਕ ਆ, ਚੰਗੇ ਆ ਬੱਚੇ, ਹੈ ਬੱਚੇ ਆ ਪਰ ਹੈ ਚੰਗੇ ਆ।
ਹਾਂ, ਬੱਚੇ ਪੂਰੇ, ਹਾਂ, ਫੁੱਲ ਕੁਆਲਿਟੀ ਦੇ ਵਿੱਚ ਆ, ਇਹ ਨਹੀਂ ਗੱਲ ਹੈਗੀ ਵੀ ਕੁਆਲਿਟੀ ਘੱਟ।
ਠੀਕ ਆ, ਇਹਦੀ ਫਿਰ ਇੱਕ ਦੀ ਕੀ ਡਿਮਾਂਡ ਆ?
ਲਿਸ਼ਕਾ ਮਾਰਦੇ।
ਇੱਕ ਨੰਬਰ ਦੀ।
ਆਪਾਂ ਜੋੜੇ ਦਾ ਕਰ ਦਈਏ।
ਚੱਲ ਜੋੜੇ ਦਾ ਕਰ ਦੋ ਕਿ
ਹਾਂ ਹਾਂ, ਜੋੜੇ ਦਾ ਕਰ ਦਿੰਦੇ ਆ। ਜੋੜਾ ਵੀਰੇ ਇੱਕੀ ਹਜ਼ਾਰ ਦਾ ਜੋੜਾ ਦੇ ਦਿਆਂਗੇ।
ਜਾਣੀ ਸਾਢੇ ਦਸ ਦਸ ਹਜ਼ਾਰ ਦਾ ਬੱਚਾ।
ਹਾਂ, ਸਾਢੇ ਦਸ ਦਸ ਹਜ਼ਾਰ ਨੂੰ ਜੇ ਮਾਣ ਤਾਨ ਕਰ ਦਿਆਂਗੇ ਬਸ ਜਮਾ।
ਚਲੋ ਜੇ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜਾਊਗਾ, ਤੇ ਜੇ ਇਕੱਲੇ ਲੈ ਕੇ ਜਾਊ ਤਾਂ ਸਾਢੇ ਦਸ ਹਜ਼ਾਰ ਚੋਂ ਵੀ।
ਮੈਂ ਪਤਾ ਕੀ ਗੱਲ ਆ, ਮੈਂ ਤੁਹਾਨੂੰ ਦੱਸਦਾ ਬਰਾੜ, ਹੁਣ ਜੇ ਕੋਈ ਚੰਗਾ ਸੀਮਨ ਧਰਾਉਂਦਾ ਗਾਂ ਦੇ ਸੈਕਸਰ ਤੋਂ ਬਿਨਾਂ ਤਾਂ ਵੱਛਾ ਹੀ ਮਾਰ ਕੇ ਧਰ ਦਿੰਦਾ ਸਰ।
ਹੂੰ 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 ਹੂੰ
ਹੁਣ ਆਪਾਂ ਨਹੀਂ ਕਹਿੰਦੇ ਵੀ ਇਹ ਸੈਕਸਰ ਦੇ ਕਿਹੜੇ ਦੇ, ਪਰ ਹੈ ਚੰਗੇ ਸੀਮਨਾਂ ਦੀਆਂ ਵੱਛੀਆਂ, ਆਪ ਹੀ ਦੱਸ ਬੰਦਾ ਸਾਂਭਣ ਵਾਲਾ ਹੋਵੇ, ਕਿਸੇ ਨੇ ਬਰੀਡਿੰਗ ਪਰਪਸ ਦੇ ਲਈ ਬੱਚੇ ਲਿਆਣੇ ਆ ਤੇ ਖੁੱਲੀਆਂ ਛੱਡਦੇ, ਬਹੁਤ ਸੋਹਣੀਆਂ ਤਿਆਰ ਹੁੰਦੀਆਂ
ਹੂੰ ਸਹੀ ਗੱਲ ਆ ਜੀ। ਹੂੰ ਇਹ ਬੱਚੇ ਆ ਨਾ ਹਜੇ ਬਈ ਦੇਖ ਨਹੀਂ ਦਿੰਦੇ, ਨਿਖਰਨ ਦਾ ਤਾਂ ਇਹਨਾਂ ਦਾ ਸਮਾਂ ਪਿਆ ਹਜੇ ਜਿੰਨੇ।
ਨਿਖਰਨ। ਹਾਂ, ਬਿਊਟੀ ਦਾ ਪਰ ਹਾਂ ਬਿਊਟੀ ਤਾਂ ਹੋਣੀ ਦਿਖਦੀ ਇਹਨਾਂ ਦੀ, ਪਰ ਗਾਂ ਇਹਨਾਂ ਨੇ ਹੋਰ ਬਣਦੀਆਂ ਹੀ ਤੁਰੀਆਂ ਜਾਣ।
ਹਾਂ, ਪ੍ਰਿੰਟ ਜਿਹੜਾ ਵੀਰੇ ਪ੍ਰਿੰਟ ਬਹੁਤ ਸੋਹਣਾ ਆ ਗਿਆ ਦੋਨਾਂ ਬੱਚਿਆਂ 'ਚ, ਤੇ ਪਰ ਹਜੇ ਸਾਂਭਣ ਵਾਲੀਆਂ ਚੀਜ਼ਾਂ ਸਾਂਭ ਲਓ ਛੇ ਛੇ ਮਹੀਨੇ ਤੇ, ਤੇ ਇਹਨਾਂ ਨੇ ਧੰਨ ਧੰਨ ਕਰਾਉਣੀ ਆ।
ਹਾਂ ਬਿਲਕੁਲ। ਹਾਂਜੀ,
ਖਾਣਾ ਕੀ ਆ ਵਿਚਾਰੀਆਂ ਨੇ, ਅੱਧੀ ਅੱਧੀ ਟੋਕਰੀ ਪੱਠੇ ਨਹੀਂ ਖਾਣੇ ਗੇ ਜੀ।
ਇਹ ਬਈ ਸਾਈਲੇਜ ਹੁਣ ਜਿਵੇਂ ਪੈ ਰਿਹਾ, ਠੀਕ ਆ ਜੀ।
ਹਾਂ, ਹੁਣ ਸਾਈਲੇਜ ਜੋਰਾਂ ਤੇ ਆ।
ਹਾਂ,
ਬਸ ਸਾਈਲੇਜ ਤੇ ਤਾਂ ਇਹਨਾਂ ਨੇ ਉਹੀ ਪਾਲ ਜਾਣਾ, ਥੋੜਾ ਜਿਹਾ ਨਾਲ ਟ੍ਰੀਟਮੈਂਟ ਹੋਈ ਜਾਵੇ।
ਬਿਲਕੁਲ। ਹੁਣ ਆਪਣੇ ਕੋਲ ਸਾਰੇ ਤਰ੍ਹਾਂ ਦਾ ਜਾਨਵਰ ਹੁੰਦਾ। ਕਈ ਬੰਦੇ ਕਹਿੰਦੇ ਟੀਕਾ ਲੈਣ ਵਾਲੀਆਂ ਵੀ ਆਪਣੇ ਕੋਲ ਹੈਗੀਆਂ, ਦਰਮਿਆਨੀਆਂ ਵੀ ਹੈਗੀਆਂ ਆ, ਜਿਹੜੇ ਕਹਿੰਦੇ ਬੱਚੇ ਪਾਲਣੇ, ਆਪਣੇ ਕੋਲ ਬੱਚੇ ਵੀ ਹੈਗੇ।
ਹੂੰ ਠੀਕ ਆ। ਠੀਕ ਆ। ਇੱਕ ਇੱਕੀ ਹਜ਼ਾਰ ਰੁਪਇਆ ਜੋੜੇ ਦਾ।
ਹਰੇਕ ਦੀ ਡਿਮਾਂਡ ਆਪਾਂ ਪੂਰੀ ਕਰੀ ਜੋੜੇ ਦਾ ਜੀ। ਬਸ
ਤੇ ਅੱਗੇ ਵੀਰੇ ਤਿੰਨ ਨੰਬਰ ਨਾਲ ਕਿਹੜਾ ਦਿਖਾਉਣਾ ਜੀ?
ਇਧਰੋਂ ਸ਼ੁਰੂ ਕਰ ਲੈਂਦੇ।
ਜਿਹੜੀ ਆਹ ਵੱਛੀ ਆ, ਜਦੋਂ ਮੈਂ ਇੱਥੇ ਆਇਆ ਹਨਾ, ਮੈਨੂੰ ਸਾਰਿਆਂ ਨੂੰ ਸੋਹਣੀ ਲੱਗੀ ਹੈ, ਹੈ ਹੀ ਬਾਲੀ ਸੋਹਣੀ।
ਬੱਚੀ ਹੈ ਹੀ ਬਾਹਲੀ ਸੋਹਣੀ ਆ ਬਰਾੜ, ਟੀਕਾ ਲੈਣ ਤੇ ਤਿਆਰ ਆ।
ਇਹ ਉਹ ਚੀਜ਼ ਆ ਜਿਹੜੀ ਐਤਕੀ ਯਾਰ ਗਾਂ ਜਿੱਤੀ ਸੀਗੀ।
ਲੈ ਹਾਂ ਬਸ ਆ ਦੇਖ ਲੈ
ਹਾਂ, ਪ੍ਰਿੰਟ ਉਹਦੇ ਵਾਲਾ ਆ ਗਿਆਗਾ, ਪਰ ਸੀਮਨ ਦਾ ਤਾਂ ਕੋਈ ਪਤਾ ਹੈਗਾ ਸੀਮਨ ਦਾ?
ਯਾਰ, ਮੈਂ ਤੁਹਾਨੂੰ ਦੱਸਦਾ, ਆਪਾਂ ਦੱਸਦੇ ਹੀ ਨਹੀਂ ਗੇ। ਜਦੋਂ ਮੈਂ ਕੋਈ ਡੀਐਨਏ ਰਿਪੋਰਟ ਨਹੀਂ ਦੇਣੀ, ਮੈਂ ਐਵੇਂ ਐਵੇਂ ਕਹਿ ਕੇ ਐਵੇਂ ਪੰਜ ਹਜ਼ਾਰ ਰੁਪਇਆ ਵਧਾ ਦਿਆਂ ਬੱਚੀ, ਉਹ ਕੰਮ ਆਪਾਂ ਕਰਦੇ ਨਹੀਂ ਬਾਈ।
ਹਾਂ,
ਅਗਲਾ ਆਪਦੀ ਪਰਖ ਨਾਲ ਲੈ ਜੇ।
ਪਰ ਚੀਜ਼ ਬੋਲਦੀ ਆ ਵੀਰੇ।
ਬੋਲਦੀ ਆ, ਮੇਲਿਆਂ 'ਚ ਖੜਨ ਵਾਲੀ ਬੱਚੀ ਆ।
ਹਾਂ, ਹੂੰ, ਚੰਗੀ ਚੀਜ਼ ਆ।
ਦੇਖ,
ਬਾਕੀ ਪ੍ਰਿੰਟ ਬਹੁਤ ਸੋਹਣਾ ਆਇਆ ਵੀਰੇ ਕਰਮ ਵਾਲੀ ਦਾ, ਚਮਕ ਦਮਕ ਬੜੀ ਚੰਗੀ ਆ, ਚੰਗੀ ਚੀਜ਼ ਆਪਾਂ ਕਹਿ ਸਕਦੇ।
ਹਾਂਜੀ ਦੇਖ ਬਰਾ, ਆ ਨਗੀਨਾ ਪੀਸ ਆ ਬਾਈ, ਆਪਾਂ ਆਪਦੇ ਮੂੰਹੋਂ ਸਿਫਤਾਂ ਨਹੀਂ ਕਰਦੇ, ਜਾਨਵਰ ਬੋਲਣਗੇ।
ਹਾਂ, ਅੱਜ ਦੇ ਲਾਟ ਤੋਂ ਵੱਡਾ ਹੋਊਗਾ ਸਾਰਿਆਂ ਨਾਲੋਂ ਇਹ ਹੈ ਨਾ, ਤੇ ਦੰਦੋ ਗਰੰਟਡ ਖੀਰਾ ਹੀ ਆ।
ਹਾਂਜੀ, ਖੀਰੇ ਆਪ ਦੰਦ ਚੈੱਕ ਕਰਾਤੇ ਆ।
ਹਾਂ, ਚੈੱਕ ਕਰਾ ਤੇ ਫੂਟ ਸ਼ਾਂਕ ਪੂਰਾ ਵੀ ਨਹੀਂ ਇਹਦੇ।
ਆ ਗੁਲਾਬੀ ਥਾਣ ਹੋਣਗੇ, ਚਾਰ ਹੀ ਥਾਣ।
ਇਹਦੀ ਜਾਇਜ਼ ਡਿਮਾਂਡ?
ਹੁਣ ਤੂੰ ਆਪ ਹੀ ਵੇਖ ਲੈ ਬਰਾੜ, ਤੂੰ ਹੀ ਮੈਂ ਤਾਂ ਨਾ ਮੁੱਲ ਕਰਦੇ ਵੀ ਤੂੰ ਤਾਂ ਹੁਣ ਵੀਡੀਓ ਬਣਾਉਣਾ ਹੀ ਹੈ।
ਨਹੀਂ, ਜਾਇਜ਼ ਦੱਸ ਦੇ ਜਮਾ, ਜਿਹੜੇ ਲੈਣੇ ਆ ਉਹੀ ਦੱਸੀ, ਉਹ ਗੱਲ ਨਾ ਬਈ ਪੰਜਾਹ ਹਜ਼ਾਰ ਮੰਗ ਲਿਆ, ਸੱਠ ਮੰਗ ਲਿਆ।
ਨਹੀਂ, ਆਪਾਂ ਗਲਤ ਮੁੱਲ ਆਪਾਂ ਨਾ ਅੱਜ ਤੱਕ ਨਾ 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 ਇਹੋ ਜਿਹਾ ਕੰਮ ਨਹੀਂ, ਆਪਾਂ ਪੱਚੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਅੱਛਾ, ਪੱਚੀ ਹਜ਼ਾਰ ਦੀ।
ਹਾਂ ਬਿਲਕੁਲ।
ਇਹ ਤੋਂ ਬਾਅਦ ਤਾਂ ਬਈ ਫੀਡ ਹੀ ਖਾ ਗਈ ਹੋਊਗੀ।
ਐਸ ਰੇਟ ਕੋਈ ਲੈ ਕਦੋਂ ਯਾਰ, ਮੈਂ ਕਹਿੰਦਾ ਪੰਜਾਹ ਸੱਠ ਹਜ਼ਾਰ ਰੁਪਈਆ ਵੱਛੀ ਖਾਈ ਖੜੀ ਆ।
ਹਾਂ, ਖਾਈ ਖਾ ਗਈ ਹੋਊਗੀ।
ਠੀਕ ਆ, ਤੇ ਗਰੋਥ ਵੇਖ ਲਾ ਵੱਛੀ ਦੀ ਕਿੰਨੀ, ਤੇ ਹਜੇ ਗਰੋਥ ਇਹਨੇ ਬਹੁਤ ਕਰ ਜਾਣੀ ਆ ਬੱਚੀ ਦੇ, ਕਿਸੇ ਪਾਸੋਂ ਨਹੀਂ ਵੱਛੀ ਖੁੰਝੀ ਗਈ ਯਾਰ।
ਹੂੰ, ਸਹੀ ਗੱਲ ਹੈ ਜੀ।
ਹਾਂਜੀ,
ਚੰਗੀ ਆ ਵੀਰੇ ਵੱਛੀ, ਪੱਚੀ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ, ਵਿੱਚੋਂ ਫੇਰ ਵੀ ਮਾਨਤਾਨ ਹੋ ਜਾਊਗਾ। ਚਲੋ ਆਏ ਨੀਗਾ।
ਰੇਟ ਆਪਣੇ ਬਰਾੜ ਗੱਲ ਪਤਾ ਕੀ ਆ, ਆਪਾਂ ਨੂੰ ਯਾਰ ਜੇ ਪੰਜ ਸੌ ਹਜ਼ਾਰ ਰੁਪਈਆ ਵਾਜੇ ਬਹੁਤ ਹੁੰਦਾ ਤੇ ਮੰਗਣ ਨੂੰ ਤਾਂ ਆਪਾਂ ਇਹਦਾ ਮੁੱਲ ਬੱਤੀ ਪੈਂਤੀ ਵੀ ਕਰ ਸਕਦੇ।
ਹੂੰ ਹੂੰ ਸਹੀ ਗੱਲ ਹੈ। ਅੱਗੇ ਵੀਰੇ ਆ ਗਿਆ ਨਗ ਚਾਰ ਨੰਬਰ, ਬੱਚੀ ਇਹ ਵੀ ਚੰਗੀ ਆ, ਇਹ ਵੀ ਦੰਦੋਂ ਖੀਰੀ ਆ, ਦੰਦੋਂ ਖੀਰੀ ਆ, ਟੀਕਾ ਤਾਂ ਨੀ ਲੱਗਿਆ ਤੇ
ਹਾਂਜੀ, ਇਹ ਇਹ ਤਾਂ ਬਾਹਲੀ ਪਲੀ ਵੀ ਆ ਵੱਛੀ ਇਹ। ਹਾਂਜੀ, ਇਹ ਬਈ ਲਊਗੀ ਟੀਕਾ, ਤਿਆਰ ਹੀ ਆ ਸਮਝ ਲਾ, ਬਸ ਜਮਾ ਤਿਆਰ ਆ।
ਤਿਆਰ ਹੀ ਆ, ਲੱਗਿਆ ਨਹੀਂ ਲੈ ਪਰ ਲੈਣ ਦੇ ਕਾਬਲ ਹੀ ਆ।
ਹੁਣ ਜੇ ਮੰਨ ਲਾ ਵੀ ਆਪਾਂ ਕਹਿ ਦਈਏ, ਐਵੇਂ ਕਹਿ ਦਈਏ ਯਾਰ ਟੀਕਾ ਲੱਗਾ, ਆਪਾਂ ਉਹ ਕੰਮ ਨਹੀਂ ਕਰਦੇ ਯਾਰ, ਜਿਹੜੀ ਤੇ ਲੱਗਿਆ ਹੋਊ ਆਪਾਂ ਦੱਸ ਦਿਆਂਗੇ।
ਠੀਕ ਹੈ ਵੀਰੇ। ਹਾਂ, ਠੀਕ ਆ।
ਹਾਂ, ਟੀਕਾ ਲੈਣ ਵਾਲੀ ਆ ਵੱਛੀ, ਪਰ ਹਾਂ ਪਲੀ ਪੁਲੀ ਵੀ ਬਾਹਲੀ ਚੰਗੀ ਆ।
ਝੋਲ ਝੋਲੀ ਵੀ ਚੰਗੀ ਆ ਕਰਮ ਵਾਲੀ ਦੇ।
ਦੇਖ ਰੋ ਚੌੜੀ ਚੂੜੀ ਦੇਖ ਲਾ ਭਰਾ ਕਿੰਨੀ ਆ।
ਹੂੰ, ਤੇ ਇਹਦੀ ਡਿਮਾਂਡ?
ਇਹਦਾ ਬਾਈ ਹਜ਼ਾਰ ਰੁਪਈਆ। ਜੇ ਕੋਈ ਜੋੜਾ ਇਕੱਠਾ ਲੈ ਲੂਗਾ ਤਾਂ ਆਪਾਂ ਉਹ ਜਿਹਾ ਕਰ ਲਾਂਗੇ ਵੱਧ ਮਾਨਤਾ।
ਹੂੰ, ਚਾਰੇ ਲੈ ਜੇ, ਇੱਕ ਦੋ ਚਾਰ।
ਚਾਰ ਰਹਿ ਜੂਗਾ ਤਾਂ ਪੰਜਾਬ ਦੀ ਡਿਲੀਵਰੀ ਫ੍ਰੀ ਆ ਆਪਣੀ ਚਾਰਾਂ ਤੇ, ਜੇ ਸਾਰੀਆਂ ਲੈਣਾ ਤਾਂ ਵੀ ਸਾਰੇ ਪੰਜਾਬ ਦੀ ਡਿਲੀਵਰੀ ਫ੍ਰੀ ਆ।
ਠੀਕ ਹੈ ਵੀਰੇ।
ਹਾਂਜੀ ਹਾਂ,
ਤੇ ਪੰਜ ਨੰਬਰ ਨਗ ਵੀਰੇ, ਇਹ ਵੀ ਚੰਗੀ ਆ ਵੱਛੀ।
ਵੇਖ ਗਰੋਥ ਵੇਖ ਵੱਛੀ
ਹੂੰ
ਦੇਖ, ਬਰਾਬਰ ਹੀ ਪੜਦੀ ਆ।
ਹਾਂ, ਬਰਾਬਰ ਹੀ ਆ।
ਹਾਂ
ਇਹ ਜਾਣੀ ਇਹ ਵੱਡੇ ਨਗ ਆ, ਇਹ ਗਰੰਟਡ ਖੀਰੇ ਆ।
ਹਾਂਜੀ, ਆ ਲੈ ਆਪਾਂ ਦੰਦ ਦਿਖਾ ਦਿੰਦੇ ਆ। ਲੈ ਦੱਸ ਜਿਹੜੀ ਗੱਲ ਯਾਰ, ਮੇਰੀ ਗੱਲ ਸੁਣ ਭਰਾ, ਜਿਹੜੀ ਕਵਾਂਗੇ ਉਹੀ ਕਵਾਂਗੇ ਯਾਰ, ਐਵੇਂ ਥੋੜੀ।
ਦੰਦ ਹੀ ਪਟਾ ਦੇ ਵੀ। ਨਹੀਂ, ਗਾਰੰਟੀ ਹੋਊਗੀ ਤਾਂ ਕੋਈ ਲੋੜ ਨਹੀਂ। ਠੀਕ ਆ, ਐਵੇਂ ਆਪਾਂ ਗੱਪ ਮਾਰ ਦੇ ਉਹਦਾ ਫਾਇਦਾ ਨਹੀਂ ਕੋਈ।
ਨਾ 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 ਨਾ, ਹੁਣ ਕਹਿਣ ਨੂੰ ਤਾਂ ਆਪਾਂ ਯਾਰ ਨਾ ਤਾਂ ਆਪਾਂ ਮਦਰ ਮਿਲਕ ਕਦੇ ਦੱਸਿਆ, ਠੀਕ ਆ। ਹੁਣ ਬੱਚੀਆਂ ਵੀ ਦੱਸਦੀਆਂ ਜਿਹੜੇ ਜਿਹੜੇ ਕੱਦ ਆ ਚੱਕਵੇਂ ਪੁੜੇ ਆ, ਚੌੜੀਆਂ ਪਿੱਛੋਂ, ਸਿੱਧੀਆਂ ਸਟਰੇਟ ਹੱਡੀ ਦੀਆਂ, ਠੀਕ ਆ।
ਹੂੰ ਜਿਹੜੀਆਂ ਬਰੀਕੀਆਂ ਹੁੰਦੀਆਂ ਉਹ ਸਾਰੀਆਂ ਪੂਰੀਆਂ।
ਉਹ ਸਾਰੀਆਂ ਪੂਰੀਆਂ ਬੋਦੀ ਵਾਲੀਆਂ ਵੱਛੀਆਂ, ਗੋਲ ਕੰਨ, ਛੋਟਾ ਮੂੰਹ।
ਚਲੋ ਹਾਂ, ਜਿਹੜੇ ਇਹ ਥੋੜਾ ਜਿਹਾ ਮੰਨ ਲਓ ਜਿਹੜੇ ਵੀਰ ਨੇ ਸਟੱਡੀ ਕੀਤੀ ਹੈ ਇਹ ਕੰਮ ਤੇ ਤਜਰਬਾ ਜਿਹਦਾ, ਉਹਨਾਂ ਨੂੰ ਤਾਂ ਚਲੋ ਦੱਸਣ ਦੀ ਲੋੜ ਨੀ ਗੀ ਬਈ ਜਿਹੜੀ ਪਤਲੀ ਹੋਊਗੀ ਵੱਛੀ ਉਹ ਹਮੇਸ਼ਾ ਚੰਗਾ ਦੁੱਧ ਕੱਢਦੀ ਹੁੰਦੀ ਹੈ।
ਹਾਂਜੀ ਹਾਂ ਬਿਲਕੁਲ। ਬਾਕੀ ਸਟਰਕਚਰ ਜਿਹੜਾ ਹੈਗਾ ਨਾ, ਲੈਗ ਸਕੋਰ, ਬੀਸੀਐਸ, ਹੱਡੀਆਂ ਦਾ ਗੈਪ, ਇਹ ਚੀਜ਼ਾਂ ਮੈਟਰ ਕਰਦੀਆਂ ਬਾਈ ਜੀ।
ਹਾਂ, ਸਟਰਕਚਰ। ਹੂੰ
ਬਾਕੀ ਗਾਹਾਂ ਜਾ ਕੇ ਸੰਭਾਈ ਆਪਣੀ ਮੈਟਰ ਕਰਦੀ ਹੈਗੀ ਆ।
ਹਾਂਜੀ।
ਤੇ ਬਰੀਡ ਨੂੰ ਨਹੀਂ ਆਪਾਂ ਕਹੀ ਵੀ ਘੱਟ ਜਾਨਵਰ ਲਈਦਾ ਵਾ, ਏਜ ਦਾ ਡਿਫਰੈਂਸ ਹੋ ਸਕਦਾ, ਉਹਦੇ ਚ ਰੇਟ ਦਾ ਫਰਕ ਪੈ ਜਾਂਦਾ ਬਸ।
ਹੂੰ ਹੂੰ ਤੇ ਪੰਜ ਨੰਬਰ ਦੀ ਡਿਮਾਂਡ
ਤੇ ਇਹ ਬਾਈ ਅਠਾਰਾਂ ਹਜ਼ਾਰ ਰੁਪਈਆ ਜੀ ਵੱਛੀ ਦਾ।
ਹੋ ਜੂ ਥੋੜਾ ਕੰਨ।
ਕਰ ਦਿਆਂਗੇ, ਬਾਹਲਾ ਨਹੀਂ ਜਾਣੀ, ਥੋੜਾ ਮੋਟਾ ਹੋ ਜਾਊਗਾ।
ਠੀਕ ਆ, ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ, ਚੰਗੀ ਆ ਵੱਛੀ ਇਹ ਵੀ।
ਹਾਂਜੀ ਹਾਂ
ਇਹ ਨਗ ਤੁਹਾਨੂੰ ਦਿਖਾਤਾ ਵੀਰੇ ਆਪਾਂ ਪੰਜ ਨੰਬਰ ਜੀ। ਇਕੱਠੀਆਂ ਲੈ ਜਾਓਗੇ, ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਤਾਂ ਮੇਰੀ ਮੰਨ ਲਓ ਬਈ ਤੁਹਾਨੂੰ ਛਾਂਟਵੇਂ ਜੇ ਨਗ ਇਹ ਚੋਂ ਲੈ ਜਾਓ ਤੇ ਦਬਦਾ ਨੀਗਾ ਕੰਮ ਚ, ਵਧੀਆ ਚੱਲ ਪਊ।
ਬਾਈ ਆਪਾਂ ਦੇਖੋ ਅੱਗੇ ਵੀ ਬਰਾੜ ਜਿਹੜੀ ਵੀਡੀਓ ਪਾਈ ਸੀ, ਆਪਣੇ ਕੋਲ ਇੱਕ ਘਰ ਹੀ ਲੱਗ ਗਿਆ, ਮਿੰਟ ਪੰਜ ਹੀ ਹੋਏ ਸੀ।
ਹੂੰ
ਇੱਕ ਬੰਦਾ ਆਪਣੇ ਨਾਲ ਥੋੜਾ ਗੁੱਸੇ ਹੋ ਗਿਆ।
ਅੱਛਾ।
ਗੁੱਸੇ ਕਿਉਂ ਹੋ ਗਿਆ?
ਹਾਂ,
ਫੋਨ ਆਪਣਾ ਡਿੱਗ ਕੇ ਟੁੱਟ ਗਿਆ, ਡਿਸਪਲੇ ਉਹਦੀ ਖਰਾਬ ਹੋ ਗਈ ਸੀ, ਫੋਨ ਨਹੀਂ ਚੱਕਿਆ।
ਕਿਵੇਂ ਗੁੱਸੇ ਕਿਵੇਂ ਹੋ ਗਿਆ ਬੰਦਾ?
ਉਹ ਕਹਿੰਦਾ ਵੀ ਮੇਰਾ ਫੋਨ ਨਹੀਂ ਚੱਕਿਆ। ਉਹ ਬੰਦੇ ਨੇ ਲਾਇਆ ਵੀ ਬਾਹਰੋਂ ਸੀ ਫੋਨ ਉਹਨਾਂ ਨੇ।
ਅੱਛਾ, ਬਾਹਰੋਂ ਆਇਆ ਸੀਗਾ।
ਹਾਂ, ਬਾਅਦ ਦੇ ਵਿੱਚ ਫਿਰ ਜਦੋਂ ਗੱਲ ਹੋਈ ਉਹਨਾਂ ਨੂੰ ਮੈਂ ਦੱਸੀ, ਮੈਂ ਕਿਹਾ ਜੀ ਆਹ ਗੱਲ ਹੋ ਗਈ ਹਨਾ, ਤੇ ਤਾਂ ਕਰਕੇ ਨਹੀਂ ਫੋਨ ਚੱਕਿਆ ਗਿਆ।
ਹਾਂ ਬਈ ਚਲੋ ਫੋਨ ਹੀ ਡਿੱਗ ਪਿਆ, ਉਹ ਬਾਈ ਫੋਨ ਲਾਈ ਜਾਂਦਾ ਉਹ ਯਾਰ ਮੇਰਾ ਫੋਨ ਨਹੀਂ ਚੱਕਦੇ ਹਨਾ।
ਉਹ ਫੋਨ ਦੀ ਡਿਸਪਲੇ ਟੁੱਟ ਗਈ, ਫੋਨ ਨਹੀਂ ਚੱਕਦਾ।
ਠੀਕ ਆ, ਨਾਰਾਜ਼ ਹੀ ਹੋ ਗਿਆ ਫਿਰ ਤਾਂ ਬਾਹਰਲਾ ਬੰਦਾ।
ਹਾਂਜੀ ਹਾਂ, ਮੈਂ ਕੋਈ ਗੱਲ ਨਹੀਂ, ਅਗਲੇ ਲੋਟ ਚ ਆਪਾਂ ਦੇ ਦਿਆਂਗੇ ਬੱਚੀਆਂ।
ਹਾਂ ਦੇ ਦੀ ਯਾਰ ਉਹਨਾਂ ਨੂੰ ਆਪ ਲਾ ਲਈ ਫੋਨ ਤੂੰ।
ਹਾਂਜੀ ਹਾਂ, ਨਾ ਕੋਈ ਗੱਲ ਨੀ।
ਠੀਕ ਆ, ਤੇ ਪੰਜ ਨਗ ਹੋ ਗਏ ਤੇ ਛੇ ਨੰਬਰ ਨਗ ਵੀਰੇ।
ਦੇਖ ਬਈ ਬਿਊਟੀ ਦੇਖ,
ਠੀਕ ਆ ਵੀਰੇ, ਚੰਗੀ ਆ। ਅੱਜ ਅੱਜ ਦਾ ਆ ਪੰਜ ਕ ਨਗ ਦਾ ਟੀਕਾ ਲੈਣ ਦੇ ਕਾਬਲ ਹੀ ਆ ਨਾ ਬਾਈ।
ਕਾਬਲੀ ਆ ਬਸ।
ਹਾਂ, ਇਹਦੇ ਵੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ।
ਚੋਲੀ ਗੁਲਾਬੀ ਥਣ ਬਰਾੜ, ਮੈਂ ਥਣ ਤਾਂ ਮੈਂ ਨਾ ਇਹ ਬਿੰਦੂ ਜੇ ਸੀਗੇ, ਇਹ ਲਏ ਵੇ ਆ ਜਾਣੀ।
ਠੀਕ ਆ, ਇਹਦੇ ਆ ਇਹ ਦਾਗ ਜੇ ਆ ਹਨਾ,
ਇਹ ਚਾਰ ਹੀ ਆ ਥਣ, ਮੇਨ ਥਣ ਚਾਰ ਹੀ ਆ, ਤੇ ਜਮਾ ਸਾਫ ਵੱਛੀ ਆ ਪੂਰੀ।
ਇਹ ਲਏ ਵੇ ਆ। ਠੀਕ ਆ, ਠੀਕ ਆ, ਚੰਗੀ ਆ, ਪ੍ਰਿੰਟ ਬਹੁਤ ਸੋਹਣਾ ਆਇਆ ਇਹਦਾ।
ਦੇਖ ਬਾਹਲਾ ਚੰਗਾ ਪ੍ਰਿੰਟ
ਤੇ ਇਹਦੀ ਡਿਮਾਂਡ ਫਿਰ ਵੀਰੇ?
ਯਾਰ ਬਰਾੜ। ਆਪਾਂ ਹੁਣ ਉਹ ਕੰਮ ਤਾਂ ਕਰਨਾ ਨੀਗਾ, ਮੰਗ ਕੇ ਪੱਚੀ ਜਾਂ ਮੰਗ ਕੇ ਤੀਹ ਤੇ ਕਹਿ ਦਾਂਗੇ ਆਪਾਂ ਵੀਹ ਦੀ ਦੇ ਦਾਂਗੇ। ਜਾਇਜ਼ ਜਿਹੀ ਰੇਟ ਰੱਖਾਂਗੇ ਬਸ, ਛੋੜ ਛੱਪੇ ਵਾਲਾ ਕੰਮ ਹੀ ਕਰਾਂਗੇ।
ਹੂੰ ਕਿੰਨਾ ਇਹ?
ਅਠਾਰਾਂ ਹਜ਼ਾਰ ਦੀ ਵੱਛੀ ਦੇ ਦੇ। ਹਾਂ ਮੰਗਣ ਨੂੰ ਤਾਂ ਇਹਦਾ ਪੱਚੀ ਵੀ ਕਰ ਸਕਦੇ ਮੁੱਲ ਆਪਾਂ।
ਸਮਾਂ ਹੀ ਗਰਮੀ ਦਾ, ਸਿਆਲਾਂ 'ਚ ਤਾਂ ਨਹੀਂ ਬਈ ਮਿਲਣੀ ਆ ਰੇਟ 'ਚ।
ਨਾ ਜੀ ਨਾ, ਇਹੋ ਜਿਹੀਆਂ ਬਰੀਡਾਂ ਮੈਂ ਤੁਹਾਨੂੰ ਦੱਸਦਾ, ਇਹੋ ਜਿਹੀ
ਤੀਹ ਤੀਹ ਹਜ਼ਾਰ ਦੀ ਵਿਕਣੀ ਸਿਆਲਾਂ 'ਚ ਇਹਦੇ ਇਹ।
ਇਹ ਵੱਛੀ ਜਿਹੜੀ ਆ ਨਾ, ਜੇ ਸਿਆਲਾਂ 'ਚ ਰੇਟ ਹੁੰਦਾ ਇਹਦਾ ਇਹਦਾ ਤੀਹ ਹਜ਼ਾਰ ਰੁਪਈਆ ਹੀ ਹੋਣਾ ਸੀ, ਇਹ ਗਰਮੀ ਦਾ ਕਰਕੇ ਹੀ ਆ।
ਹੂੰ। ਹਾਂ, ਤੀਹ ਹੋਣਾ ਸੀਗਾ।
ਤੇ ਬਾਕੀ ਜੇ ਕੋਈ ਹੁਣ ਘਰੇ ਸੀਮਨ ਆਪਾਂ ਭਰਾਉਂਦੇ ਆ ਗਾਂ ਦੇ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਨਾ, ਅਗਲੇ ਬੱਚਾ ਹੀ ਕੱਢ ਦਿੰਦੇ, ਜੇ ਸੈਕਸਡ ਭਰਾਉਂਦੇ ਫੇਰ ਹੀ ਵੱਛੀ ਆਉਂਦੀ ਆ।
ਹਾਂ। ਹੂੰ। ਹੂੰ।
ਹੁਣ ਆਪਾਂ ਨੂੰ ਨਹੀਂ ਪਤਾ ਇਹ ਸੈਕਸਡ ਦੀ ਕਿਹੜੇ ਦੀ, ਅਗਲਾ ਜਿਹੜੀ ਮਰਜ਼ੀ ਮੰਨ ਲੇ, ਪਰ ਬਰੀਕੀਆਂ ਵੱਛੀ ਦੀਆਂ, ਵੱਛੀ ਦੀ ਸ਼ਾਈਨਿੰਗ ਉਹ ਚੈੱਕ ਕਰ ਲੇ।
ਹੂੰ। ਹੂੰ।
ਜੇ ਕਿਸੇ ਪਾਸੋਂ ਜੇ ਵੱਛੀ ਹੱਥ ਧਰਾਉਂਦੀ ਆ, ਠੀਕ ਆ, ਬਰੀਡ 'ਚ ਘੱਟ ਆ, ਚਮਕ ਘੱਟ ਆ, ਸਮੀ ਭਲੀ ਘੱਟ ਆ, ਤਾਂ ਫੇਰ ਅਗਲਾ ਕਹਿ ਦੇ।
ਹੂੰ। ਹੂੰ। ਹੂੰ।
ਅਠਾਰਾਂ ਹਜ਼ਾਰ ਦੇ ਵਿੱਚ ਟੀਕਾ ਭਰਾ ਕੇ ਨੌ ਮਹੀਨੇ ਬੱਚਾ ਢੱਡ 'ਚ ਪਾਲ ਕੇ ਤੇ ਗਾਹਾਂ ਆ ਕੇ ਜੇ ਬੱਚਾ ਇਹ ਬੰਦਾ ਐ ਹੋ ਜਾਂਦਾ ਵੀ ਜਿਵੇਂ ਭਾਣਾ ਘਰੇ ਕੋਈ ਮਰ ਗਿਆ ਹੁੰਦਾ।
ਨਹੀਂ ਸਾਂਭਣਾ, ਮਰਨ ਹੋ ਜਾਂਦਾ ਜੀ।
ਹੋਰ ਚਾਅ ਹੀ ਮਰ ਜਾਂਦੇ ਬੰਦੇ ਦੇ ਯਾਰ।
ਠੀਕ ਹੈ, ਚਾਅ ਹੀ ਮਰ ਜਾਂਦੇ।
ਹੁਣ ਇਹ ਸਾਹਮਣੇ ਆ ਤੁਹਾਡੇ, ਠੀਕ ਆ, ਥੋੜੀ ਸੰਭਾਈ ਕਰਕੇ ਬੱਚੀਆਂ ਗਾਹਾਂ ਚੰਗੇ ਰੁਪਈਆਂ ਦੀਆਂ ਬਣਨ ਨਾਲ।
ਹੂੰ। ਛੇ ਨੰਬਰ ਹੋ ਗਿਆ ਵੀਰੇ ਇਹ, ਹਨਾ? ਛੇ ਹੋ ਗਏ, ਇਹਦਾ ਅਠਾਰਾਂ ਹਜ਼ਾਰ ਰੁਪਿਆ ਡਿਮਾਂਡ।
ਹਾਂਜੀ
ਪੰਜ ਦੀ ਕਰਤੀ ਸੀ ਵੀਰੇ ਡਿਮਾਂਡ ਆਪਾਂ।
ਅ ਹਾਂਜੀ ਕਰਤੀ ਸੀਗੀ ਉਹ, ਉਹਦਾ ਵੀ ਅਠਾਰਾਂ ਹਜ਼ਾਰ ਹੀ।
ਠੀਕ ਹੈ ਜੀ, ਠੀਕ ਹੈ, ਉਹਦਾ ਵੀ ਅਠਾਰਾਂ ਹਜ਼ਾਰ। ਸੱਤ ਨੰਬਰ ਨਾਗ ਵੀਰੇ,
ਇਹ ਹਾਂ ਬੱਚੀ ਪਲੀ ਵੀ ਆ ਪੂਰੀ, ਸਮੀ ਵੀ ਅੱਠ ਕੁ ਮਹੀਨੇ ਉਮਰ ਆ ਬੱਚੀ ਦੀ।
ਚੰਗੀ ਆ ਵੱਛੀ ਵੀ। ਹੂੰ ਹੂੰ। ਅੱਛਾ,
ਬੱਚੀਆਂ ਯਾਰ ਸਾਰੀਆਂ ਚੜ੍ਹਦੇ ਤੋਂ ਚੜ੍ਹਦੀਆਂ ਹੀ ਆ ਕੋਈ, ਹਾਂ ਚੰਗੇ ਪ੍ਰਿੰਟ ਸਮੇਂ ਪਲੇ ਵੇ ਬੱਚੇ।
ਚੰਗਾ ਪ੍ਰਿੰਟ ਆਇਆ ਸਾਰਿਆਂ ਚ ਅੱਜ, ਪ੍ਰਿੰਟ ਬਹੁਤ ਸਾਫ਼ ਆ। ਜਿੱਦੇ ਸਾਫ਼ ਹੁੰਦਾ ਉਹਦੇ ਬਈ ਸਾਫ਼ ਕਿਹਾ ਜਾਂਦਾ, ਜਿੱਦੇ ਨਹੀਂ ਹੁੰਦਾ।
ਐਵੇਂ ਆਪਾਂ ਸਿਫਤਾਂ ਨਹੀਂ ਕਰਦੇ, ਸਿਫਤਾਂ ਦੇ ਪੁਲ ਜਿੰਨੇ ਮਰਜ਼ੀ ਬਣ ਲਗੇ ਉਨੇ ਹੀ ਥੋੜੇ ਹੁੰਦੇ, ਵੇਚਣ ਵਾਲੇ ਨੇ ਸਿਫਤਾਂ ਹੀ ਕਰਨੀਆਂ, ਪਰ ਜਾਨਵਰ ਆਪ ਹੀ ਦੱਸੂਗਾ, ਗਾਰੰਟੀ ਹੋਊਗੀ ਯਾਰ।
ਹਾਂ ਹਾਂ। ਠੀਕ ਆ, ਫੋੜ ਛਾਂਗ ਦੀ ਇਹਦੀ ਵੀ ਗਾਰੰਟੀ ਹੈ।
ਜਿਹੜੀ ਗੱਲ ਜਿਹੜੀ ਗੱਲ ਕਹਿਤੀ ਉਹ ਕਹਿਤੀ ਬਸ।
ਠੀਕ ਆ, ਠੀਕ ਆ ਵੀਰੇ,
ਹਾਂ ਗੁਲਾਬੀ ਥਾਣ ਹੋਣਗੇ।
ਠੀਕ ਆ। ਰੋਕ ਲਈ ਵੀਰੇ। ਇਹਦੇ ਵੈਸੇ ਇਹਦੇ ਵੀ ਟੈਮਕਣੇ ਜੇ ਮੜ ਜੇ
ਇਹ ਇਹ ਬਿੰਦੂ ਬਿੰਦੂ ਹੁੰਦੇ ਆ ਬਰਾੜ, ਜੇ ਕਿਸੇ ਦੇ ਬਰਾਬਰ ਥਾਣ ਦੇ ਨਾਲ ਬਰਾਬਰ ਹੋਵੇ ਤਾਂ ਉਹ ਹਾਂ ਉਹ ਆਪਾਂ ਕਵਾਂਗੇ।
ਉਹਨੂੰ ਫੁੱਟ ਕਹਿੰਦੇ। ਇਹ ਬਿੰਦੂ ਇਹਦਾ ਵੈਸੇ ਹੀ ਆ ਜਾਂਦੇ ਆ।
ਬਿੰਦੀਆਂ ਬਰੀਡ ਵਾਲੀਆਂ ਬੱਚੀਆਂ ਤੇ ਬਿੰਦੀਆਂ ਆ ਜਾਂਦੀਆਂ,
ਠੀਕ ਆ,
ਉਹ ਕੋਈ ਹੋਊਗੀ ਇੱਕ ਅੱਧੀ ਦੇ ਜਿਵੇਂ ਇਹਦੇ ਬਿੰਦੀਆਂ, ਹੋਰ ਕਿਸੇ ਦੇ ਵੀ ਨਹੀਂ।
ਠੀਕ ਆ। ਜਿਹੜਾ ਨਾਗ ਆ ਗਿਆ ਵੀਰੇ ਆਪਣਾ ਅੱਠ ਤੇ ਨੌ ਇਕੱਠੇ ਹੀ ਲਿਆਈ, ਕਿਉਂਕਿ ਗਰਮੀ ਬਹੁਤ ਜ਼ਿਆਦਾ।
ਇਹ ਇਹਦਾ ਬਰਾੜ ਜਿਹੜਾ ਹੈਗਾ ਰੇਟ ਪੰਦਰਾਂ ਹਜ਼ਾਰ ਰੁਪਈਆ, ਇਹਦਾ ਵੀ ਪੰਦਰਾਂ ਹਜ਼ਾਰ ਹੀ ਆ, ਉਹਦਾ ਵੀ ਪੰਦਰਾਂ ਹਜ਼ਾਰ ਹੀ ਆ।
ਇਹਦਾ ਪੰਦਰਾਂ ਹਜ਼ਾਰ ਰੁਪਿਆ। ਠੀਕ ਆ, ਠੀਕ ਆ। ਉਹਦਾ ਇਹ ਦੋਨੇ ਖੋਲ ਲਿਆ ਪਰ ਲਿਆ। ਇਹ ਜਿਹੜਾ ਹੋ ਗਿਆ ਸੱਤ, ਅੱਠ ਤੇ ਨੌ ਨੰਬਰ ਦਾ ਹੈਗਾ ਪੰਦਰਾਂ ਪੰਦਰਾਂ ਹਜ਼ਾਰ।
ਹਾਂ
ਠੀਕ ਆ,
ਇੱਧਰ ਤੋਂ
ਲਿਆਓ ਜੀ।
ਬੱਚੀਆਂ ਉਹ ਸਾਰੀਆਂ ਗਰੋਥ ਵਾਲੀਆਂ ਬੱਚੀਆਂ, ਕੋਈ ਐ ਨਾ ਮੰਨੇ ਵੀ ਛੋਟੀਆਂ ਹੋਣਗੀਆਂ ਜਾਂ ਹਨਾ, ਤੇ ਕਿਸੇ ਨੇ ਫੋਨ ਤੇ ਵੀ ਮੰਗਾਉਣੀਆਂ ਬੱਚੀਆਂ, ਬੇਫਿਕਰ ਹੋ ਕੇ ਸਾਈ ਪਾ ਸਕਦਾ, ਠੀਕ ਆ, ਤੇ ਟੈਨਸ਼ਨ ਫਰੀ ਹੋ ਕੇ।
ਹੂੰ। ਅੱਛਾ। ਹੂੰ।
ਕਈ ਵਾਰੀ ਬੰਦੇ ਅਗਲਾ ਕਹਿੰਦੇ ਯਾਰ ਜੇ ਪੈਸੇ ਪਾ ਦੇਖਣੀ ਬੱਚੀਆਂ ਪਹੁੰਚਣੀਆਂ, ਉਹ ਜਿਹਾ ਫਰਾਡ ਦਾ ਕੰਮ ਆਪਾਂ ਨਾ ਅੱਜ ਤੱਕ ਕੀਤਾ ਨਾ ਕਰਨਾ, ਨਾ ਹੀ ਆਪਣੀ ਕੋਈ ਜ਼ੂਮ, ਨਾ ਹੀ ਬਰਾੜ ਅੱਜ ਤੱਕ ਆਪਾਂ ਜ਼ੂਮ ਕਰਕੇ ਵੀਡੀਓ ਪਾਈ ਆ, ਸਾਰੇ ਐਂਗਲ ਤੋਂ ਬੱਚੀ ਦਿਖਾ ਦਈਦੀ ਹੈ।
ਠੀਕ ਆ, ਜਾਣੀ ਤਸੱਲੀ ਬਖਸ਼। ਹੂੰ। ਇੱਕ ਨਾ ਇਹ ਨਾ ਵਹਿਮ ਆ, ਮੈਂ ਨਾ ਦੱਸਦਾ, ਚਲੋ ਹਰੇਕ ਬੰਦੇ ਦੀ ਆਪਦੀ ਥਿੰਕਿੰਗ ਹੁੰਦੀ ਆ ਬਈ ਜੇ ਕਈ ਵੀਰ ਕਹਿੰਦੇ ਨਾ ਵੱਛੀ ਵੱਡੀ ਤੇ ਹੈਗੀ, ਜੇ ਮੰਨ ਲਓ ਆਪਾਂ ਵੱਛੀ ਤੇ ਜ਼ੂਮ ਕਰਾਂਗੇ ਤਾਂ ਜਿਹੜਾ ਵੀਰ ਤੋਰਦਾ ਹੁੰਦਾ ਉਸ ਤੇ ਵੀ ਜ਼ੂਮ ਹੋਊਗਾ।
ਹਾਂਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ। ਜੇ ਵੱਛੀ ਵੱਡੀ ਦਿਸੂਗੀ ਤਾਂ ਬੰਦਾ ਵੀ ਵੱਡਾ ਦਿਸੂ।
ਬਾਕੀ ਜਿਹੜੀ
ਕੋਈ ਵੀ ਨਗ ਲੈਨੇ, ਕਿਤੋਂ ਵੀ ਤੁਸੀਂ ਲੈਨੇ ਆ, ਜਦੋਂ ਵੀਰ ਜਿਹੜਾ ਤੋਰਦਾ ਹੁੰਦਾ ਉਹਦੀ ਹਾਈਟ ਦਾ ਜੱਜਮੈਂਟ ਕਰ ਲਿਆ ਕਰੋ ਬਈ ਲੱਕ ਤਿੱਕਰ ਆਉਂਦੀ ਆ, ਮੋਢੇ ਤਿੱਕਰ ਆਉਂਦੀ ਆ ਜਾਂ ਢਿੱਡ ਤਿੱਕਰ ਆਉਂਦੀ ਆ।
ਹਾਂਜੀ, ਤੇ ਬਾਕੀ ਗੱਲ ਇਹ ਆ ਬਰਾੜ, ਆਪਾਂ ਅਗਲੇ ਨੂੰ ਇਹ ਨਹੀਂ ਕਹਿੰਦੇ ਵੀ ਫੋਨ ਤੇ ਮੰਗਾਓ, ਆਪਾਂ ਤਾਂ ਅਗਲੇ ਨੂੰ ਇਹ ਕਹਿੰਦੇ ਵੀ ਘਰੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ।
ਠੀਕ ਆ, ਇਹ ਵਹਿਮ ਚ ਨਾ ਰਿਹਾ ਕਰੋ। ਹੂੰ ਹਾਂਜੀ,
ਠੀਕ ਆ ਨਾ, ਜਦੋਂ ਅਗਲੇ ਨੇ ਕਿਹੜਾ ਆਪਾਂ ਨੂੰ ਪਾਟੇ ਨੋਟ ਦੇਣੇ ਬਾਈ।
ਸਹੀ ਗੱਲ ਆ ਜੀ। ਜਦੋਂ ਬਈ ਪੈਸੇ ਲਾਉਣੇ ਆ ਯਾਰ, ਫਿਰ ਹਜ਼ਾਰ ਦੇ ਤੇਲ ਨਾਲ ਕਿਹੜਾ ਮਹਿੰਗੀਆਂ ਹੁੰਦੀਆਂ ਇਹ।
ਹਾਂ ਬਿਲਕੁਲ। ਬਾਕੀ ਜੇ ਕੰਮ ਸਾਫ਼ ਕਰਾਂਗੇ ਫੇਰ ਹੀ ਲੰਮਾ ਸਮਾਂ ਚੱਲਿਆ ਜਾਂਦਾ ਬਾਈ। ਜੇ ਅੱਜ ਗਲਤ ਕਰ ਲਿਆ, ਠੀਕ ਆ, ਗਾਹਕ ਮਰ ਜਾਂਦਾ। ਆਪਾਂ ਗਾਹਕ ਮਾਰਨਾ ਨਹੀਂ, ਆਪਾਂ ਗਾਹਕ ਬਣਾਉਣੇ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂਜੀ
ਬਾਕੀ ਜਦੋਂ ਯਾਰ ਬਾਈ ਪੈਸੇ ਲਾਉਣੇ, ਜੇ ਤੁਸੀਂ ਪੰਜਾਹ ਹਜ਼ਾਰ ਦੀਆਂ ਜੇ ਵੱਛੀਆਂ ਲੈ ਰਹੇ ਆ ਤਾਂ ਹਜ਼ਾਰ ਰੁਪਈਆ ਮੇਰੇ ਹਿਸਾਬ ਨਾਲ ਮੈਟਰ ਨਹੀਂ ਰੱਖਦਾ, ਕੋਈ ਵੀਰ ਤੇਲ ਫੂਕ ਕੇ ਆ ਜੇ।
ਹਾਂ, ਬਾਕੀ ਆਪਾਂ ਇਉਂ ਆ ਦੰਦਾਂ 'ਚ ਜੇ ਥਣਾਂ 'ਚ ਕੋਈ ਫਰਕ ਆ, ਆਪਾਂ ਪਹਿਲਾਂ ਸਾਰਾ ਦੱਸ ਕੇ ਦੇਈਦਾ ਬਰਾੜ।
ਹੂੰ ਹੂੰ
ਆਪਾਂ ਅੱਜ ਤੱਕ ਕੋਈ ਲਾਂਭਾ ਨਹੀਂ ਖੱਟਿਆ ਹੈਗਾ, ਇੰਨੀ ਕੁ ਆਪਣੇ 'ਚ ਉਹ ਹੈਗਾ ਮਹਾਰਾਜ ਨੂੰ।
ਹਾਂ, ਠੀਕ ਹੈ ਜੀ,
ਹਾਂ, ਜਦੋਂ ਆਪਾਂ ਯਾਰ ਕੰਮ ਸਹੀ ਕਰਨਾ ਸਹੀ ਕਰਾਂਗੇ ਬਾਈ।
ਸਹੀ ਗੱਲ ਹੈ। ਕੌਣ?
ਬਾਕੀ ਹੁਣ ਜਿਹੜੀ ਸੀਮਨਾਂ ਦੀ ਗੱਲ ਆ ਜਾਂਦੀ, ਕਈ ਬੰਦੇ ਕਹਿੰਦੇ ਸੀਮਨ, ਹੁਣ ਬਾਈ ਝੂਠ ਮਾਰਨਾ ਸਾਥੋਂ ਝੂਠ ਨਾ ਹੀ ਮਰਵਾਵੇ ਅਗਲਾ, ਚੰਗੀ ਗੱਲ ਆ।
ਹੂੰ
ਝੂਠ ਮਾਰ ਕੇ ਮੈਂ ਪੰਜ ਹਜ਼ਾਰ ਰੁਪਇਆ ਵਧਾ ਦੂੰਗਾ, ਉਹਦਾ ਫਾਇਦਾ ਨਹੀਂ। ਠੀਕ ਹੈ,
ਹੂੰ ਇਹ ਤਾਂ ਗੱਲ ਹੈਗੀ।
ਜੇ ਤਾਂ ਮੈਂ ਡੀਐਨਏ ਰਿਪੋਰਟ ਦੇਵਾਂ ਕਿਸੇ ਦੀ ਫੇਰ ਤਾਂ ਸੀਮਨ ਮੰਨਿਆ ਜਾ ਸਕਦਾ ਬਾਈ।
ਹੂੰ
ਹੁਣ ਨਾ ਤਾਂ ਆਪਾਂ ਆਪ ਦੇ ਹੱਥੀਂ ਟੀਕਾ ਭਰਾ ਕੇ ਆਏ, ਨਾ ਹੱਥੀਂ ਸਵਾ ਕੇ ਆਏ।
ਹੂੰ ਸਹੀ ਗੱਲ ਹੈ ਜੀ।
ਹਾਂ, ਆਪਣੇ ਗਾਂ ਤੋਂ ਖਰੀਦੀਆਂ ਵਾ, ਪਰ ਆਪਦੀ ਪਰਖ ਨਾਲ ਕੁਆਲਿਟੀ ਫੁੱਲ ਚ ਵੱਛੀਆਂ ਲਈ ਦੀ।
ਹੂੰ ਠੀਕ ਆ।
ਹਾਂ
ਚੰਗੀਆਂ ਵੱਛੀਆਂ, ਬਾਕੀ ਤੁਹਾਨੂੰ ਨਗ ਜਿਹੜਾ ਫਿੱਟ ਬਹਿੰਦਾ ਪਸੰਦ ਆਉਂਦਾ, ਸੌਦਾ ਕਰ ਲਿਓ। ਕੋਸ਼ਿਸ਼ ਕਰਿਓ ਬਈ ਬਾਈ ਦੇ ਘਰੇ ਆ ਜਾਓ, ਡਿਲੀਵਰੀ ਤੁਹਾਨੂੰ ਫ੍ਰੀ ਹੋ ਜਾਣੀ ਆ। ਚਾਰ ਨਗ ਲੈ ਜਿਓ ਇਕੱਠੇ।
ਹਾਂਜੀ, ਜੇ ਕਿਸੇ ਨੇ ਫੋਨ ਤੇ ਮੰਗਾਉਣਾ ਪੇਮੈਂਟ ਸਾਰੀ ਪਹਿਲਾਂ ਹੁੰਦੀ ਹੈ।
ਹਾਂ ਹਾਂ, ਉਹਦੀ ਤਾਂ ਫਿਰ ਪੇਮੈਂਟ ਪਹਿਲਾਂ ਹੋਊਗੀ।
ਹਾਂਜੀ ਹਾਂ, ਉਹ ਪੇਮੈਂਟ ਪਹਿਲਾਂ ਹੁੰਦੀ ਹੈ, ਬੇਫਿਕਰ ਹੋ ਕੇ ਅਗਲਾ ਕੰਨੀ ਪਰਨੇ ਸੌ ਜੇ, ਅਗਲੇ ਦੇ ਘਰੇ ਜਾਨਵਰ ਪਹੁੰਚ ਜਾਣ।
ਹਾਂ, ਠੀਕ ਹੈ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।